ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਟਕਸਾਲ ਦਾ ਧੂਤਾ ਹੈ GurlalSingh, kathavachak, ਦਸਮ ਗ੍ਰੰਥ ਦਾ ਪੁਜਾਰੀ, ਇਸ ਵਕਤ ਅਮਰੀਕਾ ਦੇ ਵਿੱਚ ਰਹਿੰਦਾ। ਉਹਨੇ ਫੋਨ ਕੀਤਾ ਜਦੋਂ, ਕਾਫੀ ਗਾਲੀ ਗਲੋਚ ਕੀਤਾ। ਇੱਕ ਉਹਨੇ ਬਹੁਤ ਭੱਦਾ ਜਿਹਾ ਕਮੈਂਟ ਕੀਤਾ ਸੀ। ਤੇ ਜਦੋਂ ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕਥਾਵਾਚਕ ਹੋ, ਬਾਣੀ ਪੜ੍ਹਦੇ ਹੋ, ਜਾਣੀ ਕਿ ਗਾਲਾਂ ਹੁਣ ਇੱਥੇ ਕਾਹਨੂੰ ਆਪਾਂ ਕੱਢ ਸਕਦੇ ਹਾਂ, ਜਿਹੜੀ ਇਹਨਾਂ ਦੀ ਜ਼ੁਬਾਨ ਹੈਗੀ ਆ ਉਹ ਸਭ ਨੂੰ ਪਤਾ ਹੈ ਵੀ ਕਿੱਦਾਂ ਦੀ ਸਿੱਖਿਆ, ਕਿੱਦਾਂ ਦੀ ਸਿੱਖਿਆ ਇਹਨਾਂ ਨੂੰ ਭਿੰਡਰਾਂ ਵਾਲੇ ਕੋਲੋਂ ਮਿਲੀ ਹੈ ਜਾਂ ਟਕਸਾਲ ਦੇ ਵਿੱਚੋਂ ਮਿਲੀ ਹੈ, ਉਹ ਇਹਨਾਂ ਦੀਆਂ ਕਰਤੂਤਾਂ ਬਾਰੇ ਸਾਰੇ ਜਾਣਦੇ ਆ। ਅੱਛਾ, ਇਹ ਅਮਰੀਕਾ ਦੇ ਵਿੱਚ ਬੈਠਾ ਹੈ, ਮੈਨੂੰ ਕਹਿੰਦਾ ਸਿੰਘਾਂ ਨੂੰ ਕਹਿੰਦੇ ਆ ਤੁਹਾਡਾ ਸੋਧਾ ਲਾਉਣ, ਸਾਰੀ ਰਿਕਾਰਡਿੰਗ ਮੇਰੇ ਕੋਲ ਪਈ ਹੈ, ਤੁਸੀਂ ਦੱਸੋ ਕਹਿੰਦਾ ਕਿੱਥੇ ਮਿਲਣਾ। ਮੈਂ ਕਿਹਾ ਮੈਂ ਆ ਜਾਂਦਾ ਅਮਰੀਕਾ। ਕਹਿੰਦਾ ਆ ਜਾਓ। ਜਾਣੀ ਕਿ ਸ਼ਰੇਆਮ ਗੁੰਡਾਗਰਦੀ ਕਿ ਤੁਹਾਨੂੰ ਗੋਲੀਆਂ ਮਾਰ ਕੇ ਮਾਰ ਦਿਆਂਗੇ ਜਾਂ ਤੁਹਾਡੇ ਕੋਲੇ ਸੋਧਾ ਲਾਉਣ ਵਾਸਤੇ ਸਿੰਘ ਭੇਜਾਂਗੇ। ਫਿਰ ਨਾਲ ਜ਼ਿਕਰ ਕੀਤਾ, ਕਹਿੰਦਾ ਇਦਾਂ ਹੀ ਹਰਨੇਕ ਸਿੰਘ ਬੋਲਦਾ ਸੀ ਨੇਕੀ, ਉਹਦਾ ਵੀ ਸੋਧਾ ਲਾਇਆ ਸੀ, ਅਸੀਂ ਸੋਧਾ ਲਾਇਆ। ਜਾਣੀ ਕਿ ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਜਿਨ੍ਹਾਂ ਨੇ ਹਰਨੇਕ ਸਿੰਘ ਤੇ ਅਟੈਕ ਕੀਤਾ ਸੀ ਨਾ, ਹਮਲਾ ਕੀਤਾ ਸੀ, ਉਹ ਨਿਊਜ਼ੀਲੈਂਡ ਜੇਲ੍ਹ ਦੇ ਵਿੱਚ ਬੰਦ ਨੇ। 15-20 ਸਾਲ ਅੰਦਰ ਰਹਿਣਾ ਪਊ ਨਾ ਕਤੀੜਾਂ ਨੂੰ। ਕਰਤੂਤ ਸੁਣੀ ਉਹ ਬਾਬੇ ਦੀ ਜਿਹਨੇ ਹਮਲਾ ਕਰਾਇਆ ਸੀ ਹਰਨੇਕ ਸਿੰਘ ਤੇ। ਉਹ ਇੱਕ ਗੁੰਡੇ ਨੂੰ ਕਹਿੰਦਾ ਸੀ ਮੈਂ ਆਪਣੀ ਕੁੜੀ ਦਾ ਰਿਸ਼ਤਾ ਕਰ ਦੂੰ, ਤੂੰ ਹਰਨੇਕ ਸਿੰਘ ਤੇ ਹਮਲਾ ਕਰ ਦੇ। ਇਹ ਕਹਿ ਕੇ ਹਮਲਾ ਕਰਾਇਆ ਸੀ ਤੇ ਹਰਨੇਕ ਸਿੰਘ ਨੇ ਤੁਹਾਡੀ ਜੜ ਪੱਟਤੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਹੁਣ ਮੈਨੂੰ ਜਿਹੜੀਆਂ ਗਾਲਾਂ ਕੱਢੀਆਂ, ਸਾਨੂੰ ਇਹ ਨਹੀਂ ਮਤਲਬ ਹੈਗਾ ਵੀ ਕੋਈ ਗਾਲਾਂ ਕੱਢਦਾ, ਤੁਹਾਡੀ ਜ਼ਬਾਨ ਹੈ, ਜਿੰਨੀ ਮਰਜ਼ੀ ਗੰਦੀ ਕਰੋ, ਅਸੀਂ ਕੀ ਲੈਣਾ, ਜਿੰਨੀ ਮਰਜ਼ੀ ਗੰਦੀ ਕਰੋ। ਹੁਣ ਤਾਂ ਸਨਮਾਨ ਤਾਂ ਮੈਂ ਵੀ ਕੀਤਾ ਸੀ ਵਧੀਆ, ਪਰ ਮੈਂ ਚੈਨਲ ਤੇ ਨਹੀਂ ਇਹ ਚੀਜ਼ ਬੋਲ ਸਕਦਾ। ਅੱਛਾ, ਮੈਂ ਜਿਹੜੀ ਗੱਲ ਕਰ ਰਹੀ ਹਾਂ, ਇਹ ਕਿੱਥੇ ਬੈਠੇ ਨੇ? ਅਮਰੀਕਾ ਦੇ ਵਿੱਚ। ਇਹ ਖੱਟੀ ਗਾਲਾਂ ਦੀ ਖਾਂਦੇ ਆ ਤੇ ਇਹ ਲੋਕਾਂ ਨੂੰ ਧਮਕੀਆਂ ਦੇਣ, ਜਿਨ੍ਹਾਂ ਦੇ ਪਾਲਤੂ ਪਾਲੇ ਹੋਏ ਨੇ ਉਹਨਾਂ ਤੋਂ ਥੋੜੀ ਬਹੁਤੀ ਮਾਇਆ ਨੂੰ ਮਿਲ ਜਾਂਦੀ ਹੈ। ਵੈਸੇ ਤਾਂ ਮੈਂ ਅਮਰੀਕਾ ਦੀ ਇਮੀਗ੍ਰੇਸ਼ਨ ਨੂੰ ਈਮੇਲ ਕਰ ਦਿੱਤੀ ਹੈ, ਇਹਦਾ ਫੋਨ ਨੰਬਰ ਭੇਜ ਦਿੱਤਾ, ਇਹਦੀ ਫੋਟੋ ਵਗੈਰਾ ਸਾਰਾ ਕੁਝ ਭੇਜ ਦਿੱਤਾ, ਇਹਦੀ ਆਈਡੀ ਜਿਹੜੀ ਹੈ ਫੇਸਬੁੱਕ ਤੇ ਉਹ ਸਾਰੀ ਡਿਟੇਲ ਮੈਂ ਇਮੀਗ੍ਰੇਸ਼ਨ ਨੂੰ ਭੇਜ ਦਿੱਤੀ ਹੈ। ਛਿੱਤਰ ਫੇਰਨਗੇ ਚੰਗੀ ਤਰ੍ਹਾਂ ਉਹ। ਇਹਨਾਂ ਦੀਆਂ ਕਰਤੂਤਾਂ ਕਰਕੇ ਹੀ ਕੌਮ ਦਾ ਜਲੂਸ ਦੁਨੀਆ ਭਰ ਵਿੱਚ ਨਿਕਲ ਰਿਹਾ।
ਤੇਰੀ ਲੱਤ ਤੋੜ ਦਿਆਂਗੇ, ਤੈਨੂੰ ਇਦਾਂ ਕਰ ਦਿਆਂਗੇ। ਇੱਕ ਵਾਰੀ ਨਾ ਮੇਰੇ ਘਰ ਦੇ ਮੂਹਰੇ ਆ ਕੇ ਦੇਖਿਓ, ਫਿਰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ। ਮੈਂ ਕਹਿਣੀ ਨਹੀਂ ਚਾਹੁੰਦਾ ਸੀ ਗੱਲ ਹੁਣ, ਪਰ ਕਹਿ ਦਿੰਦਾ। ਇਹਨਾਂ ਕਤੀੜਾਂ ਨੂੰ ਨਾ ਲੋੜ ਹੈ ਕੇਪੀਐਸ ਗਿੱਲ ਦੁਬਾਰਾ ਕੋਈ ਪੰਜਾਬ ਦਾ ਡੀਜੀਪੀ ਬਣੇ, ਪੰਜਾਬ ਦਾ ਮੁੱਖ ਮੰਤਰੀ ਵੀ ਸਵਰਗਵਾਸੀ ਸਰਦਾਰ ਬੇਅੰਤ ਸਿੰਘ ਵਰਗਾ ਕੋਈ ਦੁਬਾਰੇ ਆਵੇ, ਫਿਰ ਇਹਦੀ ਛਿੱਲ ਚੰਗੀ ਤਰ੍ਹਾਂ ਲਾਹਵੇ। ਗੰਦਗੀ ਇਹ ਜਿਹੜੀ ਹੈਗੀ ਹੈ ਨਾ ਥੋੜ੍ਹੀ ਬਹੁਤੀ ਕੌਮ ਦੇ ਵਿੱਚ, ਇਹ ਸਾਫ਼ ਹੋਵੇ ਤਾਂ ਵਧੀਆ। ਮੰਗ ਖਾਣੀ ਹੈ ਕਤੀੜੇ, ਦਸਮ ਗ੍ਰੰਥ ਦਾ ਤੂੰ ਪੁਜਾਰੀ ਹੈ, ਅਸ਼ਲੀਲ ਹਰਕਤਾਂ ਦਸਮ ਗ੍ਰੰਥ ਵਿੱਚ ਹੈਗੀਆਂ ਨੇ ਤੇ ਮੈਨੂੰ ਤੂੰ ਦੇ ਰਿਹਾ ਧਮਕੀਆਂ। ਮੈਂ ਤੇ ਇੱਕ ਬੇਨਤੀ ਕਰਨੀ ਹੈ, ਸਾਡੀ ਕੌਮ ਦੇ ਵਿੱਚ ਬਹੁਤ ਸੁਹਿਰਦ ਲੋਕ ਨੇ ਜਿਨ੍ਹਾਂ ਨੂੰ ਪਤਾ ਕਿ ਟਕਸਾਲ ਵਾਲੇ ਕੀ ਕਰਤੂਤਾਂ ਕਰਦੇ ਨੇ, ਕੀ ਭਿੰਡਰਾਂ ਵਾਲੇ ਨੇ ਚੰਦ ਚਾੜ੍ਹੇ ਨੇ, ਕਿੰਨੀ ਕੌਮ ਮਰਵਾਈ ਹੈ, ਅੱਤਵਾਦ ਦਾ ਦੌਰ ਅਸੀਂ ਪੰਜਾਬੀਆਂ ਨੇ ਹੰਢਾਇਆ। ਉਸ ਅੱਤਵਾਦ ਦੇ ਕਰਕੇ ਸਾਡੀ ਕੌਮ ਤੇ ਅੱਤਵਾਦ ਦਾ ਟੈਗ ਲੱਗਾ। ਇਹ ਸਾਰਾ ਕੁਝ ਲੋਕਾਂ ਨੂੰ ਪਤਾ ਹੈ। ਪਰ ਇਹ ਕਤੀੜਾਂ ਜਿਹੜੀਆਂ ਨੇ ਇੰਡੀਆ ਤੋਂ ਭਗੌੜੇ ਹੋ ਕੇ ਗਏ ਨੇ, ਰਿਫਿਊਜੀ ਕੇਸ ਲਾਏ ਨੇ, ਸਿਮਰਨਜੀਤ ਮਾਨ ਦੀਆਂ ਚਿੱਠੀਆਂ ਲੈ ਕੇ, ਗਲਤ ਸਟੇਟਮੈਂਟਾਂ ਲੈ ਕੇ ਗਏ ਨੇ ਇੱਥੋਂ, ਮਹਿਕਮੇ ਨੂੰ ਬਦਨਾਮ ਕਰਦੇ ਆ, ਉੱਥੇ ਖੁੱਡਾਂ ਵਿੱਚ ਵੜੇ ਬੈਠੇ ਆ। ਕਹਿੰਦਾ ਸਿੰਘਾਂ ਨੂੰ ਭੇਜਾਂਗੇ ਤੇਰਾ ਸੋਧਾ ਲਾਉਣ ਵਾਸਤੇ। ਕਿਹੜੇ ਸਿੰਘਾਂ ਦੀ ਗੱਲ ਕਰਦੇ ਹੋ? ਬਥੇਰੀ ਕਤੀੜ ਫਿਰਦੀ ਹੈ ਇੱਥੇ। ਸਿੰਘ ਤੁਹਾਡੇ ਵਰਗੇ ਨਹੀਂ ਹੁੰਦੇ। ਤੁਸੀਂ ਤਾਂ ਔਰੰਗਜ਼ੇਬ ਦੀ ਔਲਾਦ ਹੋ। ਜਿਹੜੇ ਗੁਰਦੁਆਰੇ ਤੂੰ ਰਹਿੰਦਾ ਨਾ ਅਮਰੀਕਾ, ਤੇ ਉਹਨਾਂ ਪ੍ਰਬੰਧਕਾਂ ਨੇ ਤੇਰੀ ਕਰਤੂਤ ਚੰਗੀ ਤਰ੍ਹਾਂ ਦੱਸੀ ਹੋਈ ਹੈ ਮੈਨੂੰ। ਅਮਰੀਕਾ ਦੇ ਲੋਕਾਂ ਨੇ ਵੀ ਤੇਰੀ ਕਰਤੂਤ ਮੈਨੂੰ ਚੰਗੀ ਤਰ੍ਹਾਂ ਦੱਸੀ ਹੈ ਵੀ ਤੁਸੀਂ ਕੀ ਚੰਦ ਚਾੜ੍ਹਦੇ ਹੋ। ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਪਰ ਮਜਬੂਰੀ ਹੈ, ਕੀ ਕਰੀਏ। ਤੁਹਾਡੇ ਗੂੰਗੇ ਠਾਕਰ ਸਿੰਘ ਬ੍ਰਹਮ ਗਿਆਨੀ ਨੂੰ ਨਾ ਕੇਪੀਐਸ ਗਿੱਲ ਨੇ ਬੰਦੇ ਦਾ ਪੁੱਤ ਬਣਾ ਕੇ ਰੱਖਿਆ ਸੀ। ਬਥੇਰਾ ਛਿੱਤਰ ਫੇਰਿਆ ਸੀ ਤੁਹਾਡੇ। ਮਹਿਤਾ ਚੌਂਕ ਸੱਦ ਕੇ ਨਾ ਕੇਪੀਐਸ ਗਿੱਲ ਨੂੰ ਸਰੋਪੇ ਦਿੰਦੇ ਰਹੇ ਹੋ ਤੁਸੀਂ, ਤੇ ਹੁਣ ਤੁਹਾਡੇ ਖੁਰਕ ਹੁੰਦੀ ਹੈ, ਕਿਉਂਕਿ ਵਾਹਵਾ ਸਾਲ ਲੰਘ ਗਏ। ਹੁਣ ਤੁਹਾਡੀ ਖੁਰਕ ਕੋਈ ਉਦਾਂ ਦਾ ਡੀਜੀਪੀ ਕੇਪੀਐਸ ਗਿੱਲ ਵਰਗਾ ਦੁਬਾਰੇ ਆ ਜੇ, ਉਦਾਂ ਦਾ ਕੋਈ ਬੇਅੰਤ ਸਿੰਘ ਵਰਗਾ ਮੁੱਖ ਮੰਤਰੀ ਦੁਬਾਰਾ ਬਣ ਜੇ ਪੰਜਾਬ ਦਾ, ਫਿਰ ਤੁਹਾਡੀ ਖੁਰਕ ਜਿਹੜੀ ਹੈ ਨਾ ਉਹ ਹਟਾਊ ਅਗਲਾ। ਕਿਉਂ ਤੁਸੀਂ ਲੀਰਾਂ ਦੀ ਤਰ੍ਹਾਂ ਹਰ ਵਕਤ ਪਾਟੇ ਰਹਿੰਦੇ ਹੋ। ਜਦੋਂ ਲੇਰਾਂ ਸ਼ਬਦ ਵਰਤਿਆ ਜਾਂਦਾ, ਉਹ ਤੁਹਾਡੇ ਲਈ ਵਰਤਿਆ ਜਾਂਦਾ। ਵੈਸੇ ਤਾਂ ਜਦੋਂ ਮੈਂ ਕਤੀੜ, ਖੱਚ, ਭੇੜ, ਧੂਤੇ ਤੁਹਾਨੂੰ ਕਹਿਣਾ, ਤਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਤੁਹਾਡੀ ਕਰਤੂਤ ਕਿੰਨੀ ਕੁ ਹੈ, ਤੁਹਾਡੀ ਔਕਾਤ ਕਿੰਨੀ ਕੁ ਹੈ। ਕਹਿੰਦਾ ਜੀ ਸੋਧਾ ਲਾ ਦਿਆਂਗੇ, ਅੱਗੇ ਕਿੰਨਾ ਕੁ ਨੂੰ ਲਾਤਾ? ਤੁਸੀਂ ਹਰਨੇਕ ਸਿੰਘ ਦੀ ਗੱਲ ਕਰਦੇ ਹੋ, ਤੂੰ ਸੋਧਾ ਲਾਇਆ ਜਾ ਕੇ ਉੱਥੇ? ਉਹ ਜਿਹੜੇ ਤੁਹਾਡੇ ਬਾਬੇ ਹਰਾਮਖੋਰ ਨੇ ਬੰਦੇ ਭੇਜੇ ਸੀ ਨਾ ਹਰਨੇਕ ਸਿੰਘ ਤੇ ਅਟੈਕ ਕਰਨ ਵਾਸਤੇ, ਉਹਨੂੰ ਪੁੱਛ ਕੇ ਦੇਖ ਲੈ ਕਿਹੜੇ ਭਾਅ ਵਿਕਦੀ ਹੈ, ਉਹਦੇ ਪਰਿਵਾਰ ਦਾ ਹਾਲ ਪੁੱਛ ਲਓ ਜਾ ਕੇ। ਅਗਲੇ 15-20 ਸਾਲ ਸੂਰਜ ਨਹੀਂ ਦੇਖਣ ਦੇਣਗੇ, ਅੰਡਰਗਰਾਉਂਡ ਹੈ ਜੇਲ੍ਹ ਉੱਥੇ ਨਿਊਜ਼ੀਲੈਂਡ ਦੇ ਵਿੱਚ। ਮਤਲਬ ਤੁਹਾਡੇ ਖੁਰਕ ਹੁੰਦੀ ਹੈ। ਹੁਣ ਖਰਖਰਾ ਜਿਹੜਾ ਖੋਤੇ ਤੇ ਫੇਰਿਆ ਜਾਂਦਾ ਜਾਂ ਬਲਦਾਂ ਤੇ ਫੇਰਿਆ ਜਾਂਦਾ, ਉਹ ਖਰਖਰਾ ਕਿਸੇ ਵਧੀਆ ਹੱਥਾਂ ਵਿੱਚ ਆਵੇ, ਫਿਰ ਤੁਹਾਡੀ ਖੁਰਕ ਅਗਲਾ ਹਟਾਊਗਾ। ਸਮਝ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਵੀ ਤੁਸੀਂ ਮੰਗ ਖਾਣੀਓ ਜੱਟ, ਤੁਸੀਂ ਇੰਡੀਆ ਤੋਂ ਭਗੌੜੇ ਹੋ ਕੇ ਗਏ ਹੋ, ਅਮਰੀਕਾ ਬਣਾ ਕੇ ਗੁਰਦੁਆਰੇ ਖੁੱਡਾਂ ਵਿੱਚ ਤੁਸੀਂ ਵੜੇ ਬੈਠੇ ਹੋ। ਸੈਂਟਰ ਸਰਕਾਰ ਨੇ, ਇੰਡੀਆ ਦੀ ਸਰਕਾਰ ਨੇ ਤੁਹਾਨੂੰ ਬਲੈਕ ਲਿਸਟ ਵਿੱਚ ਪਾ ਦੇਣਾ, ਤੁਸੀਂ ਇੰਡੀਆ ਆ ਨਹੀਂ ਸਕਦੇ। ਹੁਣ ਤੁਸੀਂ ਪੰਗੇ ਲੈਣੇ ਸ਼ੁਰੂ ਕਰਤੇ, ਹੁਣ ਤੁਸੀਂ ਉੱਦਾਂ ਹੀ ਨਹੀਂ ਆ ਸਕਦੇ, ਕਿਉਂਕਿ ਤੁਹਾਡੀਆਂ ਕੱਲੇ ਕੱਲੇ ਦੀਆਂ ਸ਼ਿਕਾਇਤਾਂ, ਤੁਹਾਡੀਆਂ ਕਰਤੂਤਾਂ ਅਮਰੀਕਾ ਦੀ ਇਮੀਗ੍ਰੇਸ਼ਨ ਨੂੰ ਅਸੀਂ ਪਾਉਣੀਆਂ ਸ਼ੁਰੂ ਕਰਤੀਆਂ। ਗੁਰਲਾਲ ਸਿੰਘ, ਧਿਆਨ ਰੱਖੀਂ, ਤੇਰੇ ਵਰਗੀ ਨਾ 2900 ਲਗੌੜ ਮੈਨੂੰ ਫੋਨ ਕਰਦੀ ਹੈ, ਠੀਕ ਹੈ? ਮੈਂ ਤੈਨੂੰ ਫੋਨ ਤਾਂ ਕੀਤਾ ਸੀ, ਮੈਂ ਤੇਰੀ ਸ਼ਬਦਾਵਲੀ ਦੇਖਾਂ, ਕਿਉਂਕਿ ਤੂੰ ਕਮੈਂਟ ਵਿੱਚ ਜੋ ਕੁਛ ਲਿਖਿਆ ਸੀ ਨਾ, ਜੇ ਉਹ ਚੀਜ਼ਾਂ ਤੇਰੇ ਘਰ ਪੜ੍ਹਾਈਆਂ ਜਾਣ ਤੇਰੇ ਮਾਂ ਪਿਓ ਨੂੰ, ਤਾਂ ਤੈਨੂੰ ਸ਼ਰਮ ਬਹੁਤ ਆਊ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ। ਮੈਂ ਜਿੰਨੇ ਵੀ ਕੌਮ ਦੇ ਸੁਹਿਰਦ ਲੋਕ, ਇਹਨਾਂ ਨੂੰ ਬੇਨਤੀ ਕਰਨੀ ਹੈ, ਭਾਵੇਂ ਅਮਰੀਕਾ ਵਿੱਚ ਬੈਠੇ ਹੋ, ਭਾਵੇਂ ਇੰਡੀਆ ਵਿੱਚ ਬੈਠੇ ਹੋ, ਕਿਸੇ ਵੀ ਕੰਟਰੀ ਵਿੱਚ ਬੈਠੇ ਹੋ, ਇਹਨਾਂ ਕਤੀੜਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਕਰ ਲਓ। ਐਵੇਂ ਇਹਨਾਂ ਗੰਦਗੀ ਨੂੰ ਪਹਾੜਾਂ ਤੇ ਚੜ੍ਹਾਈ ਜਾਓ। ਪਹਿਲਾਂ ਭਿੰਡਰਾਂ ਵਾਲੇ ਨੇ ਕੌਮ ਮਰਵਾਈ ਹੈ, ਅੱਤਵਾਦ ਵੇਲੇ ਨੁਕਸਾਨ ਹੋ ਗਿਆ, ਦਿੱਲੀ ਸਿੱਖ ਕਤਲੇਆਮ ਹੋਇਆ, ਇਹਨਾਂ ਦੀ ਕਰਤੂਤ ਕਰਕੇ ਸਭ ਕੁਝ ਹੋਇਆ। ਤੇ ਇਹਨਾਂ ਨੂੰ ਕੋਈ ਪਰਵਾਹ ਨਹੀਂ ਵੀ ਕੌਮ ਦਾ ਨੁਕਸਾਨ ਹੋ ਰਿਹਾ ਹੈ, ਵੀ ਕੌਮ ਦੀ ਦੁਨੀਆ ਭਰ ਵਿੱਚ ਥੂ ਥੂ ਹੋ ਰਹੀ ਹੈ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਇਹ ਸਿਰੇ ਦੀਆਂ ਕਤੀੜਾਂ ਨੇ, ਧੂਤੇ ਨੇ, ਚੋਲੇ ਪਾ ਲੈਂਦੇ ਨੇ ਭਿੰਡਰਾਂ ਵਾਲੇ ਵਾਂਗੂ, ਕੰਬਲੀ 'ਚ ਬੰਨ੍ਹ ਲੈਣਗੇ ਪੱਗ, ਅਕਲ ਕੰਮ ਨਹੀਂ ਕਰਦੀ ਤੇ ਧਮਕੀਆਂ ਦਿੰਦੇ ਅਮਰੀਕਾ ਬੈਠੇ। ਆ ਜੀਂ ਭਰਾਵਾ, ਜਦੋਂ ਜੀ ਕਰਿਆ ਆ ਜੀਂ, ਮੈਂ ਵੀ ਆ ਜੂੰ ਅਮਰੀਕਾ, ਤੈਨੂੰ ਬਹਾ ਲਵਾਂਗੇ, ਕਿਸੇ ਚੌਂਕ ਵਿੱਚ ਖੜ੍ਹਾ ਲਵਾਂਗੇ, ਫਿਰ ਪੁੱਛਾਂਗੇ ਤੈਨੂੰ ਵੀ ਕਿੱਡਾ ਕੁ ਤੂੰ ਬੱਬਰ ਸ਼ੇਰ ਹੈ। ਤੁਸੀਂ ਮੰਗ ਖਾਣੀਓ ਜਾਤੋ, ਕਥਾ ਕਰਕੇ ਚਾਰ ਪੈਸੇ ਕਮਾਉਂਦੇ ਹੋ, ਆਪਣਾ ਟੱਬਰ ਪਾਲਦੇ ਹੋ, ਪਾਲੀ ਚੱਲੋ।
ਜਿਹੜੀਆਂ ਫੜਾਂ ਮਾਰਦੇ ਹੋ ਨਾ, ਇਹਨਾਂ ਫੜਾਂ ਨੇ ਹੀ ਕੌਮ ਮਰਵਾਈ ਹੈ। ਇਹਨਾਂ ਤੁਹਾਡੀਆਂ ਫੁਕਰੀਆਂ ਨੇ ਕੌਮ ਦੇ ਮੱਥੇ ਤੇ ਕਲੰਕ ਲਾਇਆ। ਤੇਰੀ ਲੱਤ ਤੋੜ ਦਿਆਂਗੇ, ਤੇਰਾ ਸੋਧਾ ਲਾ ਦਿਆਂਗੇ। ਕਮਾਲ ਕਰਦੇ ਹੋ ਯਾਰ। ਲਾ ਲਓ ਸੋਧਾ ਜਿੱਥੇ ਲਾਉਣਾ, ਮੈਂ ਆ ਜਾਊਂ ਅਮਰੀਕਾ, ਮਿਲ ਲਵਾਂਗੇ। ਬੰਦੇ ਦਾ ਪੁੱਤ ਬਣ ਕੇ ਜਾਂ ਫਿਰ ਤੂੰ ਆ ਜਾਈਂ ਇੱਥੇ, ਦੇਖ ਲਵਾਂਗੇ। ਇੱਕ ਨਾ ਇੱਥੇ ਬੇਨਤੀ ਹੋਰ ਕਰਨੀ ਹੈ ਤੁਹਾਨੂੰ, ਕੌਮ ਦੀ ਗੱਲ ਇਹਨਾਂ ਧੂਤਿਆਂ ਨੇ ਨਾ 1% ਵੀ ਨਹੀਂ ਕਦੇ ਕੀਤੀ। ਜਵਲੀਆਂ ਮਾਰੀਆਂ ਨੇ, ਭਿੰਡਰਾਂ ਵਾਲੇ ਐਦਾਂ ਕਰਦੇ ਸੀ, ਗਿਆਨੀ ਗੁਰਬਚਨ ਸਿੰਘ ਐਦਾਂ ਕਰਦੇ ਸੀ, ਕਰਤਾਰ ਸਿੰਘ ਐਦਾਂ ਕਰਦੇ ਸੀ। ਬਾਟੇ ਮਾਂਜੀ ਚੱਲੋ, ਟੂਟੀਆਂ ਮਾਂਜੀ ਚੱਲੋ, ਹੋਰ ਕੋਈ ਕੰਮ ਨਹੀਂ, ਪਖੰਡ ਕਰੀ ਚੱਲੋ। ਜੇ ਤੁਹਾਨੂੰ ਕੁਛ ਕਵੇ ਉਹਨੂੰ ਗਾਲਾਂ ਕੱਢੀ ਚੱਲੋ। ਆਹ ਸਿਖਾਇਆ ਤੁਹਾਨੂੰ ਟਕਸਾਲ ਦੇ ਵਿੱਚੋਂ, ਆਹ ਮੱਤ ਦਿੱਤੀ ਹੈ ਤੁਹਾਨੂੰ। ਬਹੁਤਾ ਕੁਛ ਨਾ ਕਵਾਂ, ਤੁਸੀਂ ਧੂਤੇ ਹੋ, ਹਰਾਮਖੋਰ ਹੋ ਸਿਰੇ ਦੇ। ਤੁਹਾਨੂੰ ਦੁਬਾਰਾ ਲੋੜ ਹੈ ਪੰਜਾਬ ਦਾ ਡੀਜੀਪੀ ਕੇਪੀਐਸ ਗਿੱਲ ਵਰਗਾ ਆਹ ਬਣੇ ਕੋਈ, ਤੇ ਪੰਜਾਬ ਦਾ ਮੁੱਖ ਮੰਤਰੀ ਬੇਅੰਤ ਸਿੰਘ ਵਰਗਾ ਕੋਈ ਦੁਬਾਰੇ ਆਵੇ, ਫਿਰ ਤੁਹਾਡੇ ਫਾੜ ਫਾੜ ਕਰਕੇ ਜੁੱਤੀਆਂ ਪੈਣ, ਤੁਹਾਡੀ ਅਕਲ ਟਿਕਾਣੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।